ਸਿਰ ਲੈ ਕੇ ਤੁਰ ਗਿਆ ਹੈ ਉਹ। ਸਿਰ ਲੈ ਕੇ ਤੁਰ ਗਿਆ ਹੈ ਉਹ, ਰਹਿ ਗਈ ਪੁਲਿਸ ਨਵਾਜ਼ਾਂ ਫੜਦੀ। ਕੱਦ 6 ਫੁੱਟ ਜੈਤੇ ਦਾ, ਅੰਗ ਜਵਾਨੀ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ।
ਮੰਦਰ ਸਿੰਘ ਧਾਰੀਵਾਲ, ਸਨ of Gurdev Singh president, ਉਹਨਾਂ ਵੱਲੋਂ ਗੁਰੂ ਘਰ ਵਾਸਤੇ ਸੇਵਾ ਆਈ ਹੈ, ਮੈਂ ਚੜ੍ਹਦੀ ਕਲਾ ਬਖਸ਼ੇ ਸਰ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਗਟ ਸਿੰਘ ਧਾਲੀਵਾਲ, ਉਹਨਾਂ ਦੇ ਪਰਿਵਾਰ ਵੱਲੋਂ 200 ਰੁਪਏ ਗੁਰੂ ਘਰ ਵਾਸਤੇ। 500 ਰੁਪਈਆ ਸਰਬਜੀਤ ਸਿੰਘ, son of Gurdev Singh Dhaliwal, 500 ਰੁਪਈਆ ਸਰਬਜੀਤ ਸਿੰਘ, son of Gurdev Singh Dhaliwal, ਉਹਨਾਂ ਵੱਲੋਂ ਗੁਰੂ ਘਰ ਵਾਸਤੇ ਸੇਵਾ, ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਤੇ ਬਖਸ਼ੇ, ਕੀਤੀ ਹੋਈ ਸੇਵਾ ਸੱਚੇ ਪਾਤਸ਼ਾਹ ਪ੍ਰਵਾਨ ਕਰੇ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਨਾਮ ਦਾਨ ਗੁਰਸਿੱਖੀ ਜੀਵਨ ਬਖਸ਼ੇ।
ਕੀ ਹਿੰਮਤ ਕਿਸੇ ਦੀ, ਕੀ ਮੌਲਵੀ ਦੱਸ ਕਹਾਣੀ ਰਹਿ ਗਿਆ, ਪਰ ਤੇਰੇ ਵੱਡੇ ਨੂੰ ਚੁੱਕ ਕੇ ਸੀਸ ਚੌਂਕ ਚੋਂ ਲੈ ਗਿਆ। ਕੀ ਫੌਜ ਬਾਦਸ਼ਾਹ ਦੀ ਹੋ, ਕੀ ਫੌਜ ਬਾਦਸ਼ਾਹ ਦੀ ਹੋ ਗਈ ਲੇਟ ਘੋੜੀਆਂ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ, ਕੱਦ 6 ਫੁੱਟ ਜੈਤੇ ਦਾ, ਪਰਮੇ ਅੰਗ ਜਵਾਨੀ ਚੜ੍ਹਦੀ।
ਸੰਧੂ, son of Balbir Singh Sandhu, Maqsood Singh Sandhu, ਉਹਨਾਂ ਵੱਲੋਂ 200 ਰੁਪਈਆ ਗੁਰੂ ਘਰ ਵਾਸਤੇ ਸੇਵਾ ਆਈ ਹੈ, ਮਹਾਰਾਜ ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਤੇ ਬਖਸ਼ੇ, ਕੀਤੀ ਹੋਈ ਸੇਵਾ ਪ੍ਰਵਾਨ ਕਰੇ। 100 ਰੁਪਈਆ ਸਿੰਘ ਸਾਡੇ ਰਾਜੇ ਵੱਲੋਂ ਮਾਣ ਕਰਦੇ। ਮਹਾਰਾਜ
ਹੋਰ ਅੰਕਲ ਜੀ, ਠੀਕ ਹੈ ਬੇਟਾ।
ਸੇਵਾ ਪ੍ਰਵਾਨ ਕਰਦੇ, ਰਾਜੇ ਦਾ ਮਾਣ ਸਤਿਕਾਰ ਕਰਦੇ ਆ। ਮਹਾਰਾਜ ਚੜ੍ਹਦੀ ਕਲਾ ਬਖਸ਼ੇ।
ਅੱਛਾ ਜੀ, ਅੱਜ ਕਿਹੜੇ ਪਿੰਡ ਦੇ ਵਿੱਚ ਨਗਰਕੀਰਤਨ ਕੱਢਿਆ ਜਾ ਰਿਹਾ ਤੇ ਕਿਸ ਖੁਸ਼ੀ 'ਚ ਕੱਢਿਆ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਦਾ ਇਹ ਨਗਰਕੀਰਤਨ ਹੈ ਜੀ, ਪਿੰਡ ਭਾਣਾ ਤੋਂ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ ਹੈ, ਜੋ ਕਿ ਚਮਕੌਰ ਦੀ ਗੜ੍ਹੀ ਦੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਚਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੈ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਮਾਤਾ ਗੁਜਰ ਕੌਰ ਜੀ। ਤੇ ਉੱਥੇ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਲਖਤੇ ਜਿਗਰ ਪੁੱਤਰਾਂ ਨੂੰ ਮਾਣ ਬਖਸ਼ਦੇ ਨੇ, ਉੱਥੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜੋ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਲੋਂ ਸੀਸ ਲੈ ਕੇ ਆਏ, ਰੰਗਰੇਟਾ ਗੁਰ ਕਾ ਬੇਟਾ ਕਹਿ ਕੇ ਸਤਿਗੁਰਾਂ ਨੇ ਭਾਈ ਜੀਵਨ ਸਿੰਘ ਜੀ ਨੂੰ ਖਿਤਾਬ ਦਿੱਤਾ ਜੀ। ਉਹਨਾਂ ਦੀ ਸ਼ਹੀਦੀ ਨੂੰ ਵੀ ਸਮਰਪਿਤ ਅੱਜ ਨਗਰਕੀਰਤਨ ਪਿੰਡ ਭਾਣੇ ਤੋਂ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਇਆ ਜੀ।
ਬਾਬਾ ਜੀ, ਜਿਹੜੇ ਨਗਰਕੀਰਤਨ ਸਜਾਏ ਜਾਂਦੇ ਆ, ਇਹਦਾ ਕੋਈ ਪਿੰਡ ਵਾਲਿਆਂ ਤੇ ਜਾਂ ਕਿਸੇ ਨਗਰ ਤੇ ਕੀ ਅਸਰ ਪੈਂਦਾ ਹੈ? ਇਹਦੇ ਵਾਸਤੇ ਕੀ ਕਹੋਗੇ ਤੁਸੀਂ?
ਵੇਖੋ ਜੀ, ਇਹ ਸਾਡਾ ਸਾਰਿਆਂ ਦਾ ਸੰਦੇਸ਼ ਤੇ ਫਰਜ਼ ਇਹ ਹੈ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਜੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ ਹੈ, ਇੱਕ ਮਰ ਕੇ ਸੰਸਾਰ ਤੋਂ ਚਲਾ ਜਾਂਦਾ, ਇੱਕ ਜਿਉਂਦੇ ਜੀ ਸਤਿਗੁਰਾਂ ਦੇ ਪਰਿਵਾਰ ਨੇ ਸ਼ਹਾਦਤਾਂ ਦਿੱਤੀਆਂ ਨੇ। ਹੋਰ ਵੀ ਸਿੰਘ ਅਨੇਕਾਂ ਸ਼ਹੀਦ ਹੋਏ ਨੇ ਤੇ ਬਾਬਾ ਜੀਵਨ ਸਿੰਘ ਜੀ ਨੇ ਵੀ ਸ਼ਹਾਦਤ ਦਾ ਜਾਮ ਪੀਤਾ, ਸਾਰਾ ਪਰਿਵਾਰ ਉਹਦਾ ਵੀ ਵਿਛੜਿਆ ਹੈ। ਇਸ ਤੋਂ ਸੇਧ ਇਹ ਮਿਲਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਬੰਨੀ ਦੇਖ ਕੇ ਅਸੀਂ ਆਪਣੇ ਪੁੱਤਰਾਂ ਨੂੰ ਨਸ਼ਿਆਂ ਦਾ ਤਿਆਗ ਕਰਕੇ ਗੁਰਬਾਣੀ ਦੇ ਨਾਲ ਜੋੜੀਏ, ਉਹਨਾਂ ਦੇ ਕੇਸ ਰਖਾਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕਾਈਏ ਜੀ। ਸਾਡਾ ਇਹ ਸੰਦੇਸ਼ ਹੈ ਜੀ।
ਕੀ ਨਾਮ ਤੁਹਾਡਾ ਜੀ?
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨੈਬ ਸਿੰਘ ਜੀ।
ਨਾਮ ਦੇ ਨੂੰ ਤੁਸੀਂ ਸਾਰੇ ਸੰਗਤ।
ਠੀਕ ਹੈ ਜੀ।
ਮੇਰਾ ਨਾਮ ਨੈਬ ਸਿੰਘ ਆ, ਪਿੰਡ ਦਾ ਹੋਣ ਦੇ ਨਾਤੇ ਮੈਂ ਸਾਰੀਆਂ ਸੰਗਤਾਂ ਨੂੰ ਇਹ ਸੰਦੇਸ਼ ਦਿੰਨਾ ਕਿ ਜੋ ਨਗਰ ਕੀਰਤਨ ਅੱਜ ਆਪਾਂ ਬਾਬਾ ਜੀਵਨ ਸਿੰਘ ਜੀ ਤੇ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਤੇ ਚਮਕੌਰ ਦੀ ਗੜ੍ਹੀ ਅੰਦਰ ਜਿਹੜੇ 40 ਸਿੰਘ ਸ਼ਹੀਦ ਹੋਏ ਆ, ਕਿ ਉਹਨਾਂ ਨੇ ਆਪਣੀ ਖਾਤਰ ਆਪਣਾ ਵਾਰ ਕੇ ਗੁਰਸਿੱਖੀ ਦੀ ਰਾਖੀ ਕਰਨ ਵਾਸਤੇ ਆਪੋ ਆਪਣਾ ਵਾਰ ਦਿੱਤਾ। ਤੇ ਆਪਾਂ ਨੂੰ ਇਹ ਚਾਹੀਦਾ ਹੈ ਕਿ ਆਪਾਂ ਦਾੜ੍ਹੀ ਕੇਸ ਰੱਖ ਕੇ ਗੁਰੂ ਵਾਲੇ ਬਣ ਕੇ ਗੁਰੂ ਦਾ ਹੁਕਮ ਮੰਨੀਏ ਤੇ ਗੁਰੂ ਦੀ ਸੇਵਾ ਕਰੀਏ। ਤੇ ਅੱਜ ਤੋਂ ਆਪਾਂ 40 ਦਿਨ ਕੋਈ ਵੀ ਨਾਈ ਦੀ ਦੁਕਾਨ ਤੇ ਨਾ ਜਾਵੇ, ਨਾਈ ਦੀ ਦੁਕਾਨ ਤੇ ਜਾ ਕੇ ਕੇਸ ਨਾ ਕਟਵਾਵੇ। 40 ਦਿਨਾਂ ਤੋਂ ਬਾਅਦ ਆਪਾਂ ਆਪਣਾ ਮੁਖੜਾ ਜਿਹੜਾ ਸੀਸੇ ਵਿੱਚ ਦੀ ਵੇਖੀਏ ਕਿ ਫਿਰ ਆਪਾਂ ਗੁਰੂ ਵਾਲੇ ਬਣਾਂਗੇ। ਇਹ ਬੇਨਤੀ ਹੈ ਦਾਸ ਵੱਲੋਂ ਜਿਹੜੀਆਂ ਸੰਗਤਾਂ ਨਗਰ ਕੀਰਤਨ ਦੇ ਵਿੱਚ ਹੈ ਤੇ ਸਾਰਿਆਂ ਨੂੰ, ਕਿਉਂਕਿ ਆਪਾਂ ਗੁਰੂ ਦਾ ਜੋ ਦਿਹਾੜਾ ਮਨਾ ਰਹੇ ਹਾਂ ਤੇ ਘਰਾਂ ਦੇ ਵਿੱਚ ਵੀ ਸਾਦੇ ਭੋਜਨ ਛਕ ਕੇ ਤੇ ਭੁੰਜੇ ਪਈਏ, ਕਿਉਂਕਿ ਇਹ ਆਪਣੇ ਸ਼ਹੀਦੀ ਦਿਹਾੜੇ ਹੁੰਦੇ ਆ। ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਰਹੇ ਹੋ ਸੈਲਡ ਨਿਊਜ਼ 24/7। ਮੈਂ ਗੁਰਜੰਟ ਸਿੰਘ, ਚੀਫ ਬਿਊਰੋ ਫਰੀਦਕੋਟ। ਅੱਜ ਅਸੀਂ ਪਿੰਡ ਭਾਣਾ ਦੇ ਵਿੱਚ ਪਹੁੰਚੇ ਹਾਂ। ਬਾਬਾ ਜੀਵਨ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਦੇ ਵਿੱਚ ਇੱਕ ਨਗਰ ਕੀਰਤਨ ਸਜਾਇਆ ਗਿਆ। ਉਸ ਨਗਰ ਕੀਰਤਨ ਦੇ ਤਹਿਤ ਆਪ ਜੀ ਨੇ ਵੇਖ ਹੀ ਲਿਆ, ਇਕੱਠ ਬਹੁਤ ਸੰਗਤਾਂ ਸਨ। ਆਓ ਆਪਾਂ ਪਿੰਡ ਦੇ ਸਰਪੰਚ ਸਾਹਿਬ ਬਲਦੇਵ ਸਿੰਘ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਵੀ ਆ ਇਸ ਮਹਾਨ ਦਿਹਾੜਿਆਂ ਦੇ ਵਿੱਚ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਧੰਨਵਾਦ ਕਰਦਾ ਬਾਈ ਗੁਰਜੰਟ ਸਿੰਘ ਦਾ ਤੇ ਆਪਣੇ ਚੈਨਲ ਦਾ, ਤੇ ਜਿਨ੍ਹਾਂ ਨੇ ਸਾਨੂੰ ਇੱਥੇ ਸੰਦੇਸ਼ ਦੇਣ ਬਾਰੇ ਮੌਕਾ ਦਿੱਤਾ। ਸੰਦੇਸ਼
ਸਰਪੰਚ ਸਾਹਿਬ, ਤੁਸੀਂ ਕੀ ਸੰਦੇਸ਼ ਦਿਓਗੇ ਇਸ ਮਹਾਨ ਸ਼ਹੀਦੀ ਦਿਵਸ ਤੇ?
ਸੰਦੇਸ਼ ਸਾਡਾ ਇਹ ਆ ਵੀ ਇੱਕ 7 ਤੇ 9 ਸਾਲ ਦੇ ਬੱਚੇ ਜਿਹੜਾ ਕੁਝ ਕਰ ਗਏ, ਉਹ ਆਪਣੇ ਤੋਂ ਅੱਜ ਨਹੀਂ ਹੋ ਰਿਹਾ। ਐਡੀ ਐਡੀਆਂ ਕੁਰਬਾਨੀਆਂ ਆਪਣੇ ਵਾਸਤੇ ਕੀਤੀਆਂ ਸੀ, ਆਪਾਂ ਉਸ ਚੀਜ਼ ਨੂੰ ਨਾ ਭੁਲਾਈਏ। ਜੋ ਵੀ ਬੱਚੇ ਕਰਕੇ ਗਏ, ਆਪਣੇ ਵਾਸਤੇ ਧਰਮ ਨੂੰ ਪੱਕਾ ਰੱਖੀਏ, ਮਤਲਬ ਧਰਮ ਦੇ ਨਾਂ ਤੇ ਜੋ ਵੀ ਆਪਾਂ ਪਿੰਡ ਦੇ ਵਿੱਚ ਮਤਲਬ ਸਿੱਖੀ ਨੂੰ ਪ੍ਰਫੁੱਲਤ ਕਰੀਏ, ਬੱਚੇ ਵੱਧ ਤੋਂ ਵੱਧ ਕੇਸਧਾਰੀ ਬਣ, ਨਸ਼ਾ ਕੱਢਣ, ਨਸ਼ੇ ਨੂੰ ਪਾਸੇ ਉਹ ਕਰਨ। ਤੇ ਸੰਦੇਸ਼ ਆ ਵੀ ਜਿਹੜੇ ਸ਼ਹੀਦੀ ਗੁਰਪੁਰਬ ਆ, ਇਸ ਤੇ ਆਪਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੀ ਸ਼ਹਾਦਤ ਨੂੰ ਘਰ ਘਰ ਤੱਕ ਪਹੁੰਚਾਈਏ, ਚੇਤਾ ਕਰਾਈਏ ਵੀ ਸਾਡੇ ਵਿਰਸਾ ਆਹ, ਸਾਡੇ ਗੁਰੂ ਸਾਹਿਬਾਂ ਨੇ ਅੱਜ ਦੇ ਲਗਭਗ ਦਿਨਾਂ ਦੇ ਵਿੱਚ ਹੀ ਕਿਲ੍ਹਾ ਛੱਡਿਆ ਸੀਗਾ। ਕਿਲ੍ਹਾ ਛੱਡ ਕੇ ਭੁੱਖੇ ਤਿਹਾਏ ਪੋਹ ਦੀਆਂ ਰਾਤਾਂ ਆਪਦੇ ਸਰੀਰ ਤੇ ਹੰਢਾਈਆਂ, ਤੇ ਉਸ ਨੂੰ ਆਪਾਂ ਉਹਨਾਂ ਦੇ ਹਮਦਰਦੀ, ਆਪਣੇ ਹਮਦਰਦੀ ਜਾਗੇ ਵੀ ਸਾਡੇ ਗੁਰੂ ਨੇ ਆਪ ਕੀਤਾ ਵੀ ਅਸੀਂ ਉਸ ਨੂੰ ਭੁੱਲੇ ਬੈਠੇ ਹਾਂ। ਅੱਜ ਦੇ ਦਿਨ ਅੱਜ ਦੇ ਮਹੀਨੇ ਜਿਹੜੇ ਤੇ ਠੇਕੇ ਵੀ ਸਾਰੇ ਬੰਦ ਹੋਣੇ ਚਾਹੀਦੇ ਸਾਰੇ ਪੰਜਾਬ 'ਚ, ਮੈਂ ਤਾਂ ਇਹ ਨਾ, ਤੇ ਬਾਕੀ ਜਿਹੜੀਆਂ ਮੀਟ ਮੂਟ ਦੀਆਂ ਦੁਕਾਨਾਂ ਇਹ ਵੀ ਵੈਸੇ ਬੰਦ ਹੋਣੀਆਂ ਚਾਹੀਦੀਆਂ। ਕੋਈ ਵੀ ਜਿਹੜਾ ਖੁਸ਼ੀ ਦਾ ਮਾਹੌਲ ਆ, ਉਹਨੂੰ ਇਸ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਸ਼ਹੀਦੀ ਗੁਰਪੁਰਬ ਇਹ ਬਹੁਤ ਆਪਣੇ ਵਾਸਤੇ ਅਹਿਮ ਆ ਵੀ ਆਪਾਂ ਇਹ ਜੇ ਭੁਲਾਉਂਦੇ ਆ ਤੇ ਆਪਣੇ ਪੱਲੇ ਕੁਛ ਵੀ ਨਹੀਂ ਰਹਿਣਾ। ਆਪਾਂ ਮੁੜ ਕੇ ਆਪਦੇ ਬੱਚਿਆਂ ਨੂੰ ਕੀ ਦੱਸਾਂਗੇ? ਹਰੇਕ ਪਰਿਵਾਰ ਨੂੰ ਜਦੋਂ ਆਪਦੇ ਬੱਚੇ ਨੂੰ ਇਹਨਾਂ ਦੇ ਗੁਰੂ ਸਾਹਿਬ ਦੇ ਬੱਚਿਆਂ ਬਾਰੇ ਦੱਸਿਆ ਜਾਵੇ ਵੀ ਸਾਡੇ ਬੱਚਿਆਂ ਨੇ ਆਹ ਕੀਤਾ, ਗੁਰੂ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਦੇ ਨੇ ਵੱਡੇ ਨੇ ਆਹ ਕੀਤਾ, ਸਿੰਘਾਂ ਨੇ ਆਹ ਕੀਤਾ, ਤੇ ਸਾਰੇ ਚੀਜ਼ ਨੂੰ ਚੇਤਾ ਕੀਤਾ ਜਾਵੇ ਤੇ ਗੁਰੂ ਸਾਹਿਬ ਦੇ ਜੋ ਵੀ ਆ ਉਹਦੇ ਹਮਦਰਦੀ ਨਾਲ ਉਹਨਾਂ ਨੂੰ ਚੇਤੇ ਰੱਖਿਆ ਜਾਵੇ।
ਇਹ ਸਨ ਸਰਪੰਚ ਬਲਦੇਵ ਸਿੰਘ ਜੀ। ਬਹੁਤ ਸੋਹਣਾ ਸੰਦੇਸ਼ ਦਿੱਤਾ ਇਹਨਾਂ ਨੇ। ਇਹਨਾਂ ਨੇ ਮਤਲਬ ਇਹ ਸੰਦੇਸ਼ ਕੀਤਾ ਕਿ ਖੁਸ਼ੀ ਦੇ ਦਿਹਾੜੇ ਥੋੜ੍ਹੇ ਜਿਹੇ ਘੱਟ ਮਨਾਏ ਜਾਣ। ਹੋਰ ਗੱਲਬਾਤ ਕਰਦੇ ਹਾਂ ਆਪਣੇ ਨਾਲ ਸਿੰਘ ਸਾਹਿਬ ਨਗਰ ਕੀਰਤਨ ਦੇ ਨਾਲ ਸੀਗੇ ਜਿਹੜੇ। ਹਾਂਜੀ, ਤੁਸੀਂ ਕੋਈ ਬੋਲੋ। ਹਾਂਜੀ, ਤੁਸੀਂ ਕੋਈ ਦੋ ਹਾਂਜੀ, ਕੁਝ ਥੋੜ੍ਹਾ ਜਿਹਾ ਇੱਕ ਦੋ ਲਫ਼ਜ਼ ਸੰਗਤਾਂ ਵਾਸਤੇ।
ਇੱਧਰ ਜਥੇਦਾਰ ਜੀ ਲਓ।
ਜਿਵੇਂ ਹੁਣ ਆਪਾਂ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਗੁਰੂ ਮਹਾਰਾਜ ਨੇ ਆਪਣੇ ਬੱਚਿਆਂ ਦੇ ਸਿਰ ਤੇ ਕੰਮ ਆਪਣੇ ਵਾਸਤੇ ਕੀਤੇ ਆ, ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਗਰਮੀਆਂ ਦੇ ਵਿੱਚ ਤੱਤੀਆਂ ਤਵੀਆਂ ਤੇ ਬੈਠ ਕੇ ਵੀ ਸੀ ਨਹੀਂ ਕੀਤਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਜੋ ਵੀ ਪਰਮਾਤਮਾ ਕਰ ਰਿਹਾ, ਉਹਦੇ ਭਾਣੇ ਨੂੰ ਆਪਾਂ ਨੂੰ ਸਾਰੀ ਸੰਗਤ ਨੂੰ ਮਿੱਠਾ ਕਰਕੇ ਮੰਨ ਲੈਣਾ ਚਾਹੀਦਾ। ਅੱਗੇ ਤੋਂ ਮੰਨ ਲਈ ਸੁਮੱਤ ਬਖਸ਼ੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਇਹ ਸਨ ਜੀ ਭਾਣਾ ਪਿੰਡ ਦੇ ਨਗਰ ਨਿਵਾਸੀ। ਜੇ ਕਿਸੇ ਹੋਰ ਕੋਈ ਸੰਦੇਸ਼ ਸਾਂਝਾ ਕਰਨਾ ਜੀ।